ਪਵਿੱਤਰ ਔਰ ਮੁਕੱਦਸ ਵਚਨ ਨੂੰ ਸੁਣਾਂਗੇ। ਆਈਏ ਵਚਨ ਜਦੋਂ ਪੜ੍ਹਦੇ ਆ, ਪਹਿਲਾ ਕਰੰਥੀਓ ਉਹਦੇ 15 ਅਧਿਆਇ 51 ਔਰ 52 ਵਚਨ ਨੂੰ ਅਸੀਂ ਸਿੱਖਦੇ ਆ। ਤੋ ਪ੍ਰਭੂ ਜੀ ਦਾ ਕਲਾਮ ਕੀ ਕਹਿੰਦਾ ਆ, ਅਸੀਂ ਧਿਆਨ ਦੇ ਨਾਲ ਜਿੰਨੇ ਵੀ ਖੁਦਾ ਦੀ ਹਜ਼ੂਰੀ ਵਿੱਚ ਬੈਠੇ ਆ ਸੁਣਨਾ ਆ। ਔਰ ਇੱਥੇ ਸੰਤ ਪੌਲੁਸ ਜਿਹੜਾ ਰਸੂਲ ਆ ਉਹ ਭੇਤ ਦੱਸਦਾ ਹੈ। ਪਹਿਲਾ ਕਰੰਥੀਓ 15 ਅਤੇ 51 ਵਚਨ ਪੜ੍ਹੀਏ।
ਵੇਖੋ, ਮੈਂ ਤੁਹਾਨੂੰ ਇੱਕ ਭੇਤ ਦੱਸਦਾ ਹਾਂ।
ਹਾਂਜੀ।
ਜੋ ਅਸੀਂ ਸਭੇ ਨਹੀਂ ਸੋਵਾਂਗੇ।
ਵੇਖੋ, ਮੈਂ ਤੁਹਾਨੂੰ ਭੇਤ ਦੀ ਗੱਲ ਇੱਕ ਦੱਸਦਾ ਵੀ ਅਸੀਂ ਸਭੇ ਨਹੀਂ ਸੋਵਾਂਗੇ,
ਪਰ ਸਭੇ ਛਿਨ ਭਰ ਵਿੱਚ ਅੱਖ ਦੀ ਚਮਕ ਵਿੱਚ ਛੇਕਲੀ ਤੁਰੀ ਫੂਕਦਿਆਂ ਸਾਰ ਹੋਰ ਦੇ ਹੋਰ ਹੋ ਜਾਵਾਂਗੇ।
ਔਰ ਅਸੀਂ ਸਭੇ ਨਹੀਂ ਸੋਵਾਂਗੇ ਔਰ ਸੇਕਰਲੀ ਤੁਰੀ ਫੂਕਦਿਆਂ ਸਾਰ ਹੀ ਅਸੀਂ ਹੋਰ ਦੇ ਹੋਰ ਹੋ ਜਾਵਾਂਗੇ। ਤੋ ਪ੍ਰਭੂ ਜੀ ਦਾ ਕਲਾਮ ਕਹਿੰਦਾ ਆ, ਵੇਖੋ ਮੈਂ ਤੁਹਾਨੂੰ ਭੇਤ ਦੱਸਦਾ ਆ ਕੀ ਹੋਵੇਗਾ। ਔਰ ਸਾਰੇ ਲੋਕ ਸੌਣਗੇ ਨਹੀਂ, ਸਾਰੇ ਲੋਕ ਇਸ ਧਰਤੀ ਦੇ ਉੱਤੇ ਖਤਮ ਨਹੀਂ ਹੋਣਗੇ, ਮਰਨਗੇ ਨਹੀਂ, ਨਾ ਸੌਣਗੇ। ਐਸਾ ਹੋਵੇਗਾ ਜਿਸ ਦਿਨ ਪ੍ਰਭੂ ਯਿਸੂ ਆਵੇਗਾ ਉਸ ਦਿਨ ਅਸਮਾਨ ਦੇ ਉੱਤੋਂ ਤੁਰੀ ਵੱਜੇਗੀ ਤੇ ਤੁਰੀ ਵੱਜਦੇ ਸਾਰ ਹੀ ਹੋਰ ਦੇ ਹੋਰ ਹੋ ਜਾਣਗੇ, ਬਦਲ ਜਾਣਗੇ ਪ੍ਰਭੂ ਦੇ ਜਲਾਲ ਦੇ ਵਿੱਚ। ਜਦੋਂ ਬਦਲ ਜਾਣਗੇ, ਇਹ ਕਿਹੜੇ ਲੋਕ ਬਦਲਨੇ ਆ? ਔਰ ਖੁਦਾ ਦਾ ਕਲਾਮ ਕਹਿੰਦਾ ਜਦੋਂ ਅਸਮਾਨ ਦੇ ਉੱਤੋਂ ਤੁਰੀ ਵੱਜੇਗੀ ਤੇ ਤੁਰੀ ਆਵਾਜ਼ ਜਦੋਂ ਦੇਵੇਗੀ, ਜਿਹੜੇ ਪ੍ਰਭੂ ਦੇ ਵਿੱਚ, ਜਿਹੜੇ ਖੁਦਾਵੰਦ ਯਿਸੂ ਮਸੀਹ ਦੇ ਵਿੱਚ ਪੁਰਫੁੱਲਤ ਪੂਰੀ ਤਰ੍ਹਾਂ ਭਰੇ ਰਹਿੰਦੇ ਆ, ਪ੍ਰਭੂ ਜੀ ਦੇ ਜਲਾਲ ਦੇ ਨਾਲ ਬਣੇ ਰਹਿੰਦੇ ਆ, ਔਰ ਉਹ ਜਿਹੜੇ ਆ ਉਹ ਲੋਕ ਬਦਲ ਜਾਣਗੇ, ਅੱਖ ਦੀ ਝਮਕ ਨਾਲ ਬਦਲਣਗੇ। ਜਿਵੇਂ ਅੱਖ ਚਮਕਦੀ ਹੈ, ਇਤਨਾ ਸਾਰੀ ਉਹਨਾਂ ਦੇ ਸਰੀਰ ਦੇ ਅੰਦਰ ਇੰਨੀ ਜ਼ਿਆਦਾ ਰੂਹਾਨੀਅਤ ਹੋਵੇਗੀ, ਇੰਨੀ ਜ਼ਿਆਦਾ ਪਾਕਤਾਈ ਹੋਵੇਗੀ, ਜਿਵੇਂ ਇੱਕ ਸਿਲੰਡਰ ਜਦੋਂ ਉਹਦੇ ਚੋਂ ਗੈਸ ਨਿਕਲਦੀ ਹੈ, ਉਹਨੂੰ ਤੀਲ ਲੱਗਦੀ ਹੈ ਤੇ ਉਸੇ ਵੇਲੇ ਸਾਰੀ ਅੱਗ ਮੱਚ ਜਾਂਦੀ ਹੈ। ਇਸੇ ਤਰ੍ਹਾਂ ਪ੍ਰਭੂ ਦਾ ਕਲਾਮ ਕਹਿੰਦਾ ਆ ਕਿ ਜਿਹੜੇ ਪ੍ਰਭੂ ਜੀ ਦੇ ਵਿੱਚ ਹੋਣਗੇ, ਜਿਹੜੇ ਖੁਦਾਵੰਦ ਯਿਸੂ ਮਸੀਹ ਦੇ ਵਿੱਚ ਹੋਣਗੇ, ਉਹ ਕੀ ਕਰਨਗੇ? ਜਿੱਦਣ ਯਿਸੂ ਮਸੀਹ ਆਵੇਗਾ, ਅੱਖ ਦੀ ਝਮਕ ਦੇ ਨਾਲ ਜਿੱਥੇ ਵੀ ਹੋਣਗੇ, ਜਾਂ ਉਹ ਆਪਣੇ ਘਰ ਦੇ ਵਿੱਚ ਕੰਮ ਕਰਨ ਦੇ ਹੋਣਗੇ, ਕੋਈ ਵੀ ਜਿੱਥੇ ਇੱਥੇ ਵਿਸ਼ਵਾਸੀ ਹੋਵੇਗਾ, ਅੱਖ ਦੀ ਝਮਕ ਦੇ ਨਾਲ ਬਦਲ ਜਾਵੇਗਾ ਔਰ ਉੱਡ ਜਾਏਗਾ ਅਸਮਾਨ ਨੂੰ, ਅਸਮਾਨਾਂ ਨੂੰ ਸਵਰਗ ਦੇ ਵਿੱਚ ਚਲਾ ਜਾਏਗਾ। ਕਿਹੜੇ ਲੋਕ ਉੱਡ ਜਾਣਗੇ? ਬਾਕੀ ਇਸ ਧਰਤੀ ਦੇ ਉੱਤੇ ਬਹੁਤ ਜ਼ਿਆਦਾ ਕਸ਼ਟ, ਬਹੁਤ ਜ਼ਿਆਦਾ ਗਮ ਹੋਵੇਗਾ। ਪਰ ਉਠਾਏ ਕਿੰਨਾ ਲੋਕਾਂ ਨੇ ਜਾਣਾ? ਪ੍ਰਤਾਪਵਾਨ ਲੋਕਾਂ ਨੇ। ਇਸੇ ਕਰਕੇ ਪ੍ਰਭੂ ਜੀ ਦਾ ਦਾਸ ਕਰੰਥੀਆਂ ਦੀ ਪੱਤਰੀ, ਅਫਸੀਆਂ ਦੀ ਪੱਤਰੀ, ਉਹਦੇ 3 ਅਧਿਆਇ ਔਰ ਉਹਦੇ 16 ਦੇ ਵਚਨ ਦੇ ਵਿੱਚ ਕੀ ਕਹਿੰਦਾ ਆ ਕਿ ਕਹਿੰਦਾ ਮੈਂ ਤੁਹਾਡੇ ਲਈ ਬੇਨਤੀ ਕਰਦਾ ਹਾਂ ਕਿ ਪਰਮੇਸ਼ਵਰ ਦਾ ਆਤਮਾ ਤੁਹਾਡੇ ਉੱਤੇ ਐਸੀ ਕਿਰਪਾ ਕਰ ਦੇ। ਪੜ੍ਹੀਏ ਜੀ 16 ਵਚਨ 3 ਦਾ, ਅਫਸੀਆਂ ਦੀ ਪੱਤਰੀ 3 ਅਧਿਆਇ 16 ਵਚਨ।
ਕਿ ਉਹ ਆਪਣੇ ਪ੍ਰਤਾਪ ਦੇ ਧਨ ਅਨੁਸਾਰ,
ਉਹ ਆਪਣੇ ਪ੍ਰਤਾਪ ਦੇ ਧਨ ਅਨੁਸਾਰ
ਤੁਹਾਨੂੰ ਇਹ ਦਾਨ ਕਰੇ।
ਤੁਹਾਨੂੰ ਮਸੀਹ ਯਿਸੂ ਦੇ ਵਿੱਚ ਜਿਹੜੇ ਸੁਣ ਰਹੇ ਆ ਉਹਨਾਂ ਨੂੰ ਇਸ ਗੱਲ ਦੀ ਇੱਕ ਪਵਿੱਤਰਤਾਈ ਦੀ ਖਬਰ ਮਿਲੇ, ਉਹ ਇੱਕ ਪਰਮੇਸ਼ਵਰ ਤੁਹਾਡੇ ਉੱਤੇ ਰਹਿਮ ਕਰਕੇ ਦਾਨ ਕਰ ਦਵੇ।
ਜੋ ਤੁਸੀਂ ਉਹਦੇ ਆਤਮਾ ਦੇ ਰਾਹੀਂ,
ਤੁਸੀਂ ਉਹਦੇ ਆਤਮਾ ਦੇ ਰਾਹੀਂ
ਅੰਦਰਲੀ ਇਨਸਾਨੀਅਤ ਵਿੱਚ ਸਮਰੱਥ ਨਾਲ ਬਲਵਾਨ ਹੋਵੋ।
ਤੁਸੀਂ ਬਲਵੰਤ ਹੋ ਜਾਓ। ਅੰਦਰਲੀ ਇਨਸਾਨੀਅਤ ਵਿੱਚ ਕੀ ਹੋ ਜਾਈਏ? ਬਲਵੰਤ ਹੋ ਜਾਈਏ। ਇਹੋ ਜਿਹੇ ਲੋਕ ਅੱਖ ਦੀ ਚਮਕ ਦੇ ਨਾਲ ਬਦਲ ਜਾਣੇ ਆ। ਇਹੋ ਜਿਹੇ ਲੋਕ ਪ੍ਰਭੂ ਜੀ ਦੇ ਨਾਲ ਉਠਾਏ ਜਾਣੇ ਆ, ਜਿਹੜੇ ਕੀ ਕਰਨਗੇ? ਇੱਕ ਪ੍ਰਤਾਪਵਾਨ ਅੰਦਰਲੀ ਇਨਸਾਨੀਅਤ ਵਿੱਚ ਬਲਵੰਤ ਬਣ ਜਾਣ, ਅੰਦਰਲੀ ਇਨਸਾਨੀਅਤ ਵਿੱਚ ਪੂਰੀ ਤਰ੍ਹਾਂ ਕਾਮਯਾਬ ਹੋ ਜਾਣ। ਬਾਹਰਲੀ ਇਨਸਾਨੀਅਤ ਬੇਸ਼ੱਕ ਸਾਡੀ ਕਮਜ਼ੋਰ ਹੋਵੇ, ਪਰ ਅੰਦਰਲੀ ਇਨਸਾਨੀਅਤ ਬਹੁਤ ਜ਼ਿਆਦਾ ਬਲਵੰਤ ਹੋਏ, ਬਹੁਤ ਜ਼ਿਆਦਾ ਪਾਵਰ ਵਾਲੀ ਹੋਵੇ ਅੰਦਰਲੀ ਇਨਸਾਨੀਅਤ। ਉਹ ਲੋਕ ਪ੍ਰਭੂ ਜੀ ਦੇ ਨਾਲ ਸਵਰਗ ਵਿੱਚ ਉਠਾਏ ਜਾਣੇ ਆ। ਇਸੇ ਕਰਕੇ ਪੌਲੁਸ ਰਸੂਲ ਨੇ ਕਿਹਾ ਤੁਹਾਡੇ ਉੱਤੇ ਦਾਨ ਹੋਵੇ ਪਰਮੇਸ਼ਵਰ ਦੀ ਕਿਰਪਾ ਵੀ ਤੁਸੀਂ ਅੰਦਰਲੀ ਇਨਸਾਨੀਅਤ ਵਿੱਚ ਕੀ ਹੋ ਜਾਓ? ਬਲਵੰਤ ਹੋ ਜਾਓ, ਬਲਵੰਤ ਹੋ ਜਾਈਏ। ਇੱਕ ਬਹੁਤ ਜ਼ਿਆਦਾ ਇੱਕ ਮਜ਼ਬੂਤ ਤਗੜੇ ਪਾਵਰਫੁਲ ਬਣ ਜਾਈਏ ਆਤਮਿਕ ਤੌਰ ਤੇ। ਪ੍ਰਭੂ ਦਾ ਦਾਸ ਇਸੇ ਕਰਕੇ ਪਹਿਲਾ ਕਰੰਥੀਓ 9 ਅਧਿਆਇ ਉਹਦੇ 25 ਵਚਨ ਦੇ ਵਿੱਚ ਕੀ ਕਹਿੰਦਾ ਆ? ਕਹਿੰਦਾ ਇਹ ਜਿਹੜੇ ਇਸ ਸੰਸਾਰ ਦੇ ਵਿੱਚ ਪਹਿਲਵਾਨ ਹੁੰਦੇ ਆ ਔਰ ਉਹ ਨਾਸਵਾਨ ਸਿਹਰੇ ਦੇ ਵਾਸਤੇ ਕਿੰਨੇ ਸੰਜਮੀ ਹੁੰਦੇ ਆ, ਕਿੰਨੇ ਜ਼ਿਆਦਾ ਧਿਆਨ ਕਰਦੇ ਆ ਕਿ ਮੈਂ ਇੱਕ ਲੜਨ ਵਾਸਤੇ ਪਹਿਲਵਾਨੀ ਕਰ ਰਿਹਾ ਆ, ਔਰ ਉਹ ਆਪਣੇ ਆਪ ਨੂੰ ਸੰਜਮ ਰੱਖਦੇ ਆ। ਉਹਨਾਂ ਨੂੰ ਇਹ ਵੀ ਪਤਾ ਹੈ। ਪੜ੍ਹੀਏ ਜੀ ਵਚਨ।
ਹਰੇਕ ਪਹਿਲਵਾਨ,
ਹਰੇਕ ਪਹਿਲਵਾਨ ਸਾਰੀਆਂ ਗੱਲਾਂ ਦੇ ਵਿੱਚ ਸਾਰੀਆਂ ਗੱਲਾਂ ਵਿੱਚ ਕੀ ਹੁੰਦਾ ਹੈ?
ਸਭਨੀ ਗੱਲੀ ਸੰਯਮੀ ਹੁੰਦਾ ਹੈ।
ਸੰਜਮੀ ਹੁੰਦਾ। ਉਹਨੂੰ ਇਹ ਵੀ ਪਤਾ ਮੇਰੇ ਵਿੱਚ ਕ੍ਰੋਧ ਨਾ ਆਵੇ, ਜੇ ਮੈਂ ਕ੍ਰੋਧ ਕਰਾਂਗਾ ਮੇਰੇ ਵਿੱਚ ਗੁੱਸਾ ਆਵੇਗਾ ਤੇ ਮੇਰੀ ਜਿਹੜੀ ਪਾਵਰ ਆ, ਮੇਰੀ ਸ਼ਕਤੀ ਜਿਹੜੀ ਆ ਉਹ ਘਟ ਜਾਣੀ ਆ, ਖੂਨ ਮੇਰਾ ਸੜ ਜਾਣਾ। ਉਹ ਗੁੱਸੇ ਨਹੀਂ ਹੁੰਦਾ, ਉਹਦੇ 'ਚ ਕ੍ਰੋਧ ਨਹੀਂ ਹੁੰਦਾ। ਉਹ ਆਪਣੇ ਆਪ ਨੂੰ ਠੰਡਾ ਰੱਖਦਾ, ਆਪਣੇ ਆਪ ਨੂੰ ਨਰਮ ਰੱਖਦਾ ਕਿ ਮੇਰੇ ਵਿੱਚ ਕ੍ਰੋਧ ਨਾ ਰਹੇ। ਉਹ ਸਾਰੀਆਂ ਗੱਲਾਂ ਦੇ ਵਿੱਚ ਉਹ ਸੰਜਮੀ ਰਹਿੰਦਾ, ਉਹ ਬਾਹਰ ਨਿਕਲਦਾ ਨਹੀਂ, ਉਹ ਆਪਣੇ ਕੰਮ ਦੇ ਵਿੱਚ, ਮਿਹਨਤ ਵਿੱਚ ਪੂਰੀ ਤਰ੍ਹਾਂ ਆਪਣੇ ਖਾਣੇ ਵੱਲ ਧਿਆਨ ਕਰਦਾ ਵੀ ਮੈਂ ਪੂਰੀ ਤਰ੍ਹਾਂ ਤਗੜਾ ਹੋਵਾਂ। ਵਚਨ ਦੇ ਵਿੱਚ ਲਿਖਿਆ ਉਹ ਨਾਸਵਾਨ ਸਿਹਰੇ ਨੂੰ, ਪਰ ਅਸੀਂ ਅਵਿਨਾਸੀ ਸਿਹਰੇ ਨੂੰ ਲੱਭ ਰਹੇ ਹਾਂ। ਬੋਲੇ ਹਾਲੇਲੂਇਆ।
ਹਾਲੇਲੂਇਆ।
ਉਹ ਤੇ ਨਾਸਵਾਨ ਸਿਹਰੇ ਵਾਸਤੇ ਕਿੰਨਾ ਸੰਜਮੀ ਹੁੰਦੇ ਆ, ਉਹ ਕਿੰਨੀ ਖੁਰਾਕ ਵਧੀਆ ਲੈਂਦੇ ਆ, ਕਿੰਨੀ ਜ਼ਿਆਦਾ ਮਿਹਨਤ ਕਰਦੇ ਆ, ਫਿਰ ਉਹ ਬਲਵੰਤ ਹੁੰਦੇ ਆ। ਇਸੇ ਤਰ੍ਹਾਂ ਪ੍ਰਭੂ ਜੀ ਦਾ ਕਲਾਮ ਕਹਿੰਦਾ ਅਸੀਂ ਵੀ ਪ੍ਰਭੂ ਦੇ ਪਿਆਰ ਦੇ ਵਿੱਚ ਪੂਰੀ ਤਰ੍ਹਾਂ ਬਲਵੰਤ ਹੋ ਜਾਈਏ। ਅਸੀਂ ਕਿੰਨੇ ਸੰਜਮੀ ਹੋਈਏ ਸਾਰੀਆਂ ਗੱਲਾਂ ਦੇ ਵਿੱਚ। ਆਤਮਿਕ ਤੌਰ ਤੇ ਅਸੀਂ ਬਲਵੰਤ ਬਣਨਾ ਹੈ ਤੇ ਅਸੀਂ ਸਾਰੀਆਂ ਗੱਲਾਂ ਦੇ ਵਿੱਚ ਕਿੰਨਾ ਧਿਆਨ ਦਈਏ, ਅਸੀਂ ਕਿੰਨੀ ਰੂਟੀਨ ਆਪਣੀ ਵਧੀਆ ਰੱਖੀਏ। ਇੱਕ ਪਹਿਲਵਾਨ ਮਿਹਨਤ ਕਰਦਾ ਆ, ਸਵੇਰੇ ਸਵਖਤੇ ਉੱਠ ਕੇ ਮਿਹਨਤ ਕਰਦਾ ਹੈ, ਆਪਣੇ ਖਾਣੇ ਵੱਲ ਧਿਆਨ ਕਰਦਾ ਹੈ, ਉਹ ਬਿਮਾਰ ਹੋਣ ਤੋਂ ਬਚਦਾ ਹੈ। ਮੈਂ ਬਿਮਾਰ ਨਾ ਹੋਵਾਂ, ਮੈਂ ਲਿੱਸਾ ਪੈ ਜਾਵਾਂਗਾ, ਮੈਂ ਕਮਜ਼ੋਰ ਹੋ ਜਾਵਾਂਗਾ। ਅੱਜ ਆਤਮਿਕ ਇਨਸਾਨ ਨੂੰ ਜਿਹੜੇ ਬਾਈਬਲ ਦੇ ਵੱਲ ਧਿਆਨ ਕਰਦੇ ਆ, ਜਿਹੜੇ ਆਤਮਿਕ ਰੀਤੀ ਨਾਲ ਬਣਨਾ ਚਾਹੁੰਦੇ ਆ, ਉਹਨਾਂ ਨੂੰ ਕਿੰਨਾ ਜ਼ਿਆਦਾ ਖਿਆਲ ਚਾਹੀਦਾ ਕਿ ਮੈਂ ਕਿਤੇ ਕਮਜ਼ੋਰ ਨਾ ਹੋ ਜਾਵਾਂ, ਮੈਂ ਕਿਤੇ ਕਮਜ਼ੋਰ ਨਾ ਹੋ ਜਾਵਾਂ। ਕਿੰਨੀ ਆਪਣੀ ਖੁਰਾਕ ਵੱਲ ਧਿਆਨ ਕਰਦਾ, ਕਿੰਨੀ ਆਪਣੀ ਤੰਦਰੁਸਤੀ ਵੱਲ ਧਿਆਨ ਕਰਦਾ। ਅੱਜ ਜੇਕਰ ਅਸੀਂ ਆਪਣੇ ਵੱਲ ਧਿਆਨ ਨਹੀਂ ਕਰਾਂਗੇ, ਆਪਣੇ ਰੂਹ ਦੇ ਵੱਲ ਧਿਆਨ ਨਹੀਂ ਕਰਾਂਗੇ, ਆਪਣੇ ਆਪ ਨੂੰ ਪਾਵਰਫੁੱਲ ਬਣਾਉਣ ਵਾਸਤੇ ਧਿਆਨ ਨਹੀਂ ਕਰਾਂਗੇ, ਤੇ ਅਸੀਂ ਸਿਹਰਾ ਜਿਹੜਾ ਆ ਸਾਨੂੰ ਸਵਰਗ ਵਿੱਚ ਮਿਲਣਾ, ਉਹ ਮਿਲ ਨਹੀਂ ਸਕਦਾ। ਇਸੇ ਕਰਕੇ ਪ੍ਰਭੂ ਜੀ ਦਾ ਕਲਾਮ ਕਹਿੰਦਾ ਆ ਕਿ ਉਹ ਤੇ ਕਿੰਨਾ ਸੰਜਮੀ ਹੁੰਦਾ ਸਾਰੀਆਂ ਗੱਲਾਂ ਦੇ ਵਿੱਚ, ਪਵਿੱਤਰਤਾਈ ਦੇ ਵਿੱਚ ਕਿੰਨਾ ਜ਼ਿਆਦਾ ਖਿਆਲ ਰੱਖਦਾ ਹੈ ਔਰ ਕਿੰਨੀਆਂ ਜ਼ਿਆਦਾ ਸਰੀਰਕ ਕਾਮਨਾ ਤੋਂ ਦੂਰ ਰਹਿੰਦਾ ਆ, ਕਿੰਨਾ ਜ਼ਿਆਦਾ ਸਾਦੇਪਨ ਦੇ ਵਿੱਚ ਰਹਿੰਦਾ ਆ ਕਿ ਉਹ ਦੁਨੀਆ ਦਾ ਫੈਸ਼ਨ ਨਹੀਂ ਕਰਦਾ। ਉਹਨੂੰ ਪਤਾ ਆ ਵੀ ਮੈਂ ਕਰਾਂਗਾ, ਮੈਂ ਕਮਜ਼ੋਰ ਹੋ ਜਾਵਾਂਗਾ। ਇਸੇ ਤਰ੍ਹਾਂ ਆਤਮਿਕ ਲੋਕਾਂ ਨੂੰ ਪਾਵਰਫੁੱਲ ਬਣਨ ਵਾਸਤੇ, ਤਾਕਤਵੰਦ ਆਤਮਾ ਦੇ ਵਿੱਚ ਬਣਨ ਵਾਸਤੇ ਕਿੰਨਾ ਧਿਆਨ ਚਾਹੀਦਾ ਕਿ ਅਸੀਂ ਕਿੰਨੇ ਵਧੀਆ ਤਰੀਕੇ ਦੇ ਨਾਲ ਕਿੰਨੇ ਸੰਜਮੀ ਹੋਈਏ ਔਰ ਸਾਨੂੰ ਸਿਹਰਾ ਮਿਲਣਾ ਸਵਰਗ ਦੇ ਵਿੱਚ, ਤਾਜ ਮਿਲਣਾ ਸਵਰਗ ਦੇ ਵਿੱਚ। ਇਸ ਕਰਕੇ ਜਿਨ੍ਹਾਂ ਲੋਕਾਂ ਨੂੰ ਗਿਆਨ ਆ ਜਾਂਦਾ, ਜਿਨ੍ਹਾਂ ਲੋਕਾਂ ਨੂੰ ਭੇਤ ਆ ਜਾਂਦਾ, ਪੌਲੁਸ ਰਸੂਲ ਨੇ ਕਿਹਾ ਮੈਂ ਤੁਹਾਨੂੰ ਭੇਤ ਦੀ ਗੱਲ ਦੱਸਣਾ। ਇਹ ਇਬਾਦਤ ਜਿਹੜੀ ਹੈ ਭੇਤ ਦੀ ਹੈ। ਜਿਨ੍ਹਾਂ ਨੂੰ ਆਤਮਿਕ ਭੇਤ ਆ ਜਾਂਦਾ, ਜਿਨ੍ਹਾਂ ਨੂੰ ਸਵਰਗ ਦਾ ਭੇਤ ਆ ਜਾਂਦਾ, ਸਵਰਗ ਤੇ ਨਰਕ ਦੇ ਬਾਰੇ ਪਤਾ ਲੱਗ ਜਾਂਦਾ ਆ, ਉਹ ਕੀ ਕਰਦੇ ਆ?
ਉਹ ਕਿੰਨੇ ਜ਼ਿਆਦਾ ਭੇਤਾਂ ਦੇ ਵਿੱਚ ਵੱਧਦੇ ਆ। ਪੌਲੁਸ ਨੇ ਕਿਹਾ, ਸੰਤ ਨੇ, ਵੇਖੋ ਮੈਂ ਤੁਹਾਨੂੰ ਭੇਤ ਦੱਸਦਾ ਹਾਂ ਵੀ ਅਸੀਂ ਸਭੇ ਨਹੀਂ ਸੋਵਾਂਗੇ, ਅੱਖ ਦੀ ਝਮਕ ਦੇ ਨਾਲ ਬਦਲ ਜਾਣਗੇ। ਉਹ ਲੋਕ ਬਦਲਣਗੇ, ਯਿਸੂ ਦੇ ਨਾਲ ਸਵਰਗ ਵਿੱਚ ਆਰਾਮ ਕਰਨਗੇ, ਯਿਸੂ ਦੇ ਨਾਲ ਸਵਰਗ ਵਿੱਚ ਚੈਨ ਤਸੱਲੀ ਦੀਆਂ ਗੱਲਾਂ ਦੇ ਵਿੱਚ ਰਚੇ ਰਹਿਣਗੇ। ਉੱਥੇ ਸਵਰਗ ਦੇ ਵਿੱਚ ਉੱਥੇ ਕੋਈ ਦੁੱਖ ਨਹੀਂ ਹੋਵੇਗਾ, ਉੱਥੇ ਕੋਈ ਬਿਮਾਰੀ ਨਹੀਂ ਹੋਏਗੀ। ਪਰ ਉਹਨਾਂ ਲੋਕਾਂ ਨੇ ਜਾਣਾ ਆ ਜਿਹੜੇ ਲੋਕ ਆਤਮਿਕ ਰੀਤੀ ਦੇ ਵਿੱਚ ਤੇ ਆਤਮਿਕ ਸਮਰੱਥਾ ਦੇ ਵਿੱਚ ਤੇਜ਼ ਹੁੰਦੇ ਆ। ਇਸੇ ਕਰਕੇ ਪੌਲੁਸ ਰਸੂਲ ਨੇ ਪਹਿਲਾ ਥੈਸਲੋਨੀਕੀਆ 4 ਅਧਿਆਇ 17 ਵਚਨ ਦੇ ਵਿੱਚ ਕੀ ਕਿਹਾ ਕਿ ਉਹ ਲੋਕ ਬੱਦਲਾਂ ਵਿੱਚ ਉਠਾਏ ਜਾਣਗੇ, ਸਦਾ ਸਦਾ ਲਈ ਉਠਾਏ ਜਾਣਗੇ। ਜਿਹੜੇ ਲੋਕ ਸਮਰੱਥੀ ਬਣਦੇ ਆ, ਜਿਹੜੇ ਲੋਕ ਇੱਕ ਸੰਜਮੀ ਰਹਿੰਦੇ ਆ, ਜਿਹੜੇ ਲੋਕ ਆਤਮਿਕ ਵਿੱਚ ਵੱਧਦੇ ਜਾਂਦੇ ਆ। ਪੜ੍ਹੀਏ ਜੀ ਪਹਿਲਾ ਥੈਸਲੋਨੀਕੀਆ 4 ਅਧਿਆਇ 17 ਵਚਨ। ਤੋ ਪ੍ਰਭੂ ਜੀ ਦਾ ਕਲਾਮ ਇੱਥੇ ਕੀ ਕਹਿ ਰਿਹਾ ਆ ਕਿ ਕਿੰਨਾ ਸਾਨੂੰ ਸੰਜਮੀ ਰਹਿਣਾ ਚਾਹੀਦਾ। ਪੜ੍ਹੀਏ ਜੀ।
ਤਦ ਅਸੀਂ ਜਿਹੜੇ ਜਿਉਂਦੇ ਅਤੇ ਬਾਕੀ ਰਹਿੰਦੇ ਹਾਂ,
ਜਿਹੜੇ ਜਿਉਂਦੇ ਹਾਂ ਪ੍ਰਭੂ ਦੇ ਵਿੱਚ ਤੇ ਬਾਕੀ ਦੇ ਰਹਿੰਦੇ ਹਾਂ,
ਉਹਨਾਂ ਦੇ ਨਾਲ ਹੀ ਹਵਾ ਵਿੱਚ ਪ੍ਰਭੂ ਦੇ ਮਿਲਣ ਨੂੰ ਬੱਦਲਾਂ ਉੱਤੇ ਅਚਾਨਕ ਉਠਾਏ ਜਾਵਾਂਗੇ।
ਜਦੋਂ ਤੁਰੀ ਵੱਜੇਗੀ ਨਾ, ਤੇ ਵਚਨ ਦੇ ਵਿੱਚ ਲਿਖਿਆ ਜਿਨ੍ਹਾਂ ਦੇ ਅੰਦਰ ਸਾਮਰਥ, ਜਿਹੜੇ ਲੋਕ ਪ੍ਰਭੂ ਦੇ ਵਿੱਚ ਜਲਾਲੀ ਬਣ ਰਹੇ ਆ, ਪ੍ਰਤਾਪ ਵਾਲੇ ਬਣ ਰਹੇ ਆ, ਪਵਿੱਤਰਤਾਈ ਦੇ ਵਿੱਚ ਬਣਦੇ ਜਾ ਰਹੇ ਆ, ਪੂਰੇ ਪਿਆਰ ਦੇ ਵਿੱਚ ਬਣਦੇ ਜਾ ਰਹੇ ਆ, ਦਿਨੇ ਰਾਤ ਉਹਨਾਂ ਨੂੰ ਧਿਆਨ ਆ ਕਿ ਅਸੀਂ ਸਵਰਗ ਦੀ ਪਰਜਾ, ਸਵਰਗ ਦੇ ਵਿੱਚ ਜਾਣਾ ਏ, ਉਹ ਬੱਦਲਾਂ ਦੇ ਉੱਤੇ ਉਠਾਏ ਜਾਣਗੇ। ਹਾਂਜੀ, ਅੱਗੇ ਜੀ।
ਇਸੇ ਤਰ੍ਹਾਂ ਅਸੀਂ ਸਦਾ ਪ੍ਰਭੂ ਦੇ ਸੰਗ ਰਹਾਂਗੇ।
ਇਸੇ ਤਰ੍ਹਾਂ ਉਹ ਸਦਾ ਲੋਕ ਪ੍ਰਭੂ ਦੇ ਸੰਗ ਰਹਿਣਗੇ। ਉੱਥੇ ਕੋਈ ਮੌਤ ਨਹੀਂ, ਉੱਥੇ ਕੋਈ ਗਮ ਨਹੀਂ, ਉੱਥੇ ਕੋਈ ਚਿੰਤਾ ਨਹੀਂ, ਉੱਥੇ ਆਨੰਦ ਦਾ ਸੈਰ ਹੋਵੇਗਾ। ਸਵਰਗ ਦਾ ਰਾਜ ਇੱਕ ਵਿਆਹ ਵਰਗਾ ਹੋਵੇਗਾ, ਜਿੱਥੇ ਸਦਾ ਸਦਾ ਲਈ ਆਨੰਦ ਹੁੰਦਾ ਹੈ, ਜਿੱਥੇ ਸਦਾ ਸਦਾ ਲਈ ਖੁਸ਼ੀ ਹੁੰਦੀ ਹੈ। ਇਸ ਵਾਸਤੇ ਪ੍ਰਭੂ ਦਾ ਵਚਨ ਕਹਿੰਦਾ, ਭੇਤ ਮੈਂ ਤੁਹਾਨੂੰ ਦੱਸਦਾ ਹੈ। ਪ੍ਰਭੂ ਦਾ ਵਚਨ ਭੇਤਾਂ ਦੇ ਵਿੱਚ ਆ, ਪਰ ਜਿਹੜੇ ਲੋਕਾਂ ਨੂੰ ਭੇਤ ਉਹਨਾਂ ਨੂੰ ਆਉਂਦਾ ਹੈ ਜਿਹੜੇ ਲੋਕ ਇਹਨਾਂ ਭੇਤਾਂ ਨੂੰ ਸਮਝਦੇ ਆ ਤੇ ਇਹਨਾਂ ਭੇਤਾਂ ਵੱਲ ਧਿਆਨ ਦਿੰਦੇ ਆ। ਅਸੀਂ ਸਦਾ ਪ੍ਰਭੂ ਦੇ ਸੰਗ ਰਵਾਂਗੇ। ਖੁਦਾਵੰਦ ਬੜੀ ਬਰਕਤ।